ਤੁਸੀਂ ਜਿਹੜੇ ਜਿਹੜੇ ਏਰੀਆ 'ਚੋਂ ਡਿਮਾਂਡ ਕਰਦੇ ਰਹਿੰਦੇ ਹੋ ਜੀ, ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੁਹਾਡੇ ਇਲਾਕੇ 'ਚੋਂ। ਅੱਜ ਆਪਾਂ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ ਜੀ। ਅਲਟੋ ਗੱਡੀ ਹੈ, ਕੁੱਲ 62,000 ਰੁਪਿਆ ਮਾਲਕ ਨੇ ਡਿਮਾਂਡ ਕੀਤੀ ਹੈ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਬਾਕੀ ਉੱਤੇ ਪੂਰੀ ਵੀਡੀਓ 'ਚ ਲਿਖਿਆ ਵੀ ਰਹਿੰਦਾ ਹੈ। ਜੇ ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, 5 ਤੋਂ 7 ਫੋਟੋਆਂ, ਇੱਕ ਵੀਡੀਓ ਜਾਣਕਾਰੀ ਆਪਣੇ ਕੋਲੇ ਭੇਜੋ, ਫਰੀ 'ਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਕੱਲੀ ਅਲਟੋ ਗੱਡੀ ਨਹੀਂ ਹੈਗੀ, ਬਹੁਤ ਸਾਰੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਵਰਨਾ ਗੱਡੀ ਆ ਪਹਿਲੀ, ਚੈੱਕ ਕਰੋ, 14 ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ, 3,80,000 ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 380 ਡਿਮਾਂਡ ਆ। ਮੋਗੇ ਖੜੀ ਹੈ ਗੱਡੀ, ਗੱਡੀ ਪੂਰੀ ਸੋਹਣੀ ਹੈ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਪੰਜਾਬ ਨੰਬਰ ਗੱਡੀ ਆਪਾਂ ਨੂੰ ਮਿਲੂਗੀ। ਬੰਪਰ ਟੂ ਬੰਪਰ ਓਰੀਜਨਲ ਗੱਡੀ ਮਿਲੂਗੀ, ਨਾ ਕੋਈ ਡੈਂਟ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਸਾਰਾ ਕੁਝ ਆਪਾਂ ਨੂੰ ਨਾਲ ਦਾ ਮਿਲੂਗਾ। ਟਾਇਰਾਂ 'ਚ ਅਲਾਈ ਤੁਸੀਂ ਇੱਕ ਵਾਰੀ ਜ਼ਰੂਰ ਦੇਖੋ ਜੀ, ਬਹੁਤ ਸੋਹਣੇ ਤੇ ਸ਼ੌਂਕ ਨਾਲ ਮਾਲਕ ਨੇ ਪਵਾ ਰੱਖੇ ਨੇ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ ਤੇ ਟਾਇਰ ਵਧੀਆ ਪਏ ਨੇ, ਕਾਗਜ਼ ਪੱਤਰ ਪੂਰੇ ਮਿਲ ਜਾਣਗੇ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ, ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰੋ, 88470 16011। ਗੱਲ ਕਰਾਂਗੇ ਆਪਾਂ ਸੈਕਿੰਡ ਗੱਡੀ ਦੀ। ਵੈਂਟੋ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਇੱਕ ਵਾਰੀ ਚੈੱਕ ਕਰੋ ਗੱਡੀ ਨੂੰ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਮਾਡਲ ਦੀ ਗੱਲ ਕਰੀਏ, 14 ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਡਿਮਾਂਡ 3.5 ਲੱਖ ਰੁਪਈਆ ਮਾਲਕ ਨੇ ਕਿਹਾ। ਬੁਢਲਾਡੇ ਗੱਡੀ ਖੜੀ ਹੈ, ਅੰਦਰੋਂ ਸੋਹਣੀ ਹੈ ਜੀ। Seat cover, matting, mat, AC heater, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਮੌਕੇ ਦਾ ਮਾਲਕ ਨੇ ਫਿਲਹਾਲ ਸਾਰਾ ਕੰਮ ਕਰਵਾ ਰੱਖਿਆ। ਮਾਲਕ ਕਹਿੰਦੇ ਨੇ ਵੀ 1 ਰੁਪਿਆ ਗੱਡੀ ਤੇ ਲਾਉਣ ਦੀ ਲੋੜ ਹੈ ਨਹੀਂ, ਨਾ ਗੱਡੀ 1 ਰੁਪਿਆ ਭਾਲਦੀ ਹੈ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ, ਤੁਹਾਨੂੰ ਗੱਡੀ ਇਹ ਪਸੰਦ ਆਊਗੀ। ਮਾਲਕ ਨੇ ਆਖਿਆਗਾ, ਖਾਸ ਕਰਕੇ ਐਂ ਕਿਹਾਗਾ ਵੀ ਰੇਟ ਦੀ ਟੈਨਸ਼ਨ ਨਹੀਂ ਲੈਣੀ ਸੀ। ਮਾਲਕ ਕਹਿੰਦੇ ਨੇ ਵੀ ਘਰੇ ਆਓ, ਇੱਕ ਵਾਰੀ ਗੱਡੀ ਨੂੰ ਦੇਖੋ, ਪਰਖੋ, ਜਦੋਂ ਪਸੰਦ ਆ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਕੀਤਾ ਜਾਊਗਾ। 88473 91533 ਮਾਲਕ ਦਾ ਨੰਬਰ ਹੈ, ਜਿਨ੍ਹਾਂ ਦੀ ਗੱਡੀ ਹੈ ਗੱਲ ਕਰ ਸਕਦੇ ਹੋ। ਤੇ ਇੱਕ ਆਪਾਂ ਅਰਟੀਗਾ ਗੱਡੀ ਲੈ ਕੇ ਪਹੁੰਚੇ ਹਾਂ ਜੀ। 2013 ਮਾਡਲ ਗੱਡੀ ਆ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ। ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਨਵੇਂ ਆਪਾਂ ਨੂੰ ਟਾਇਰ ਮਿਲ ਜਾਣਗੇ ਸਾਰੇ ਵਿਦ ਸਟਿੱਪਣੀ ਜੀ। ਮਾਨਸਾ ਏਰੀਆ 'ਚ ਗੱਡੀ ਖੜੀ ਹੈ, ਘਰੇ ਖੜੀ ਹੈ ਮਾਲਕ ਦੇ, ਮਾਲਕ ਦੀ ਗੱਡੀ ਹੈ ਜੀ ਇਹ। ਮਾਲਕ ਨੇ ਵਧੀਆ ਚਲਾਈ ਹੋਈ ਹੈ, ਕਿਸੇ ਕਾਰਨ ਕਰਕੇ ਬਸ ਵੇਚਣੀ ਹੈ ਜੀ ਇਹਨਾਂ ਨੇ। ਕੋਈ ਵੀ ਖਰੀਦਣ ਦਾ ਜੇ ਚਾਹਵਾਨ ਹੈਗਾ ਤਾਂ ਮਾਨਸਾ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। ਨਾਲੇ ਤਾਂ ਇੰਜਣ ਗੇਅਰ ਦੇਖ ਲਿਓ, ਨਾਲੇ ਚਾਬੀਆਂ ਦੇਖ ਲਿਓ, ਨਾਲੇ ਕਾਗਜ਼ ਪੱਤਰ ਚੈੱਕ ਕਰ ਲਿਓ, ਅੰਦਰ ਬਾਹਰੋਂ ਉੱਪਰ ਥੱਲੋਂ ਜਿਵੇਂ ਵੀ ਤੁਸੀਂ ਚੈੱਕ ਕਰਨੀ ਹੈ ਗੱਡੀ, ਪਹਿਲਾਂ ਚੈੱਕ ਕਰੋ ਤੇ ਇੱਕ ਵਾਰੀ ਜਾ ਕੇ ਜ਼ਰੂਰ ਆਇਓ। ਤੇ ਮਾਲਕ ਕਹਿੰਦੇ ਨੇ 3,30,000 ਰੁਪਿਆ ਡਿਮਾਂਡ ਹੈ ਤੇ ਮਾਲਕ ਕਹਿੰਦੇ ਕਿਸ਼ਤਾਂ ਵੀ ਕਰ ਦਾਂਗੇ 1 ਲੱਖ ਤੱਕ ਦੀਆਂ ਜੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ, ਕੋਈ ਵੀ ਗੱਲ ਕਰਨੀ ਹੋਈ। 8360601792 ਮਾਲਕ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ। ਗੱਲ ਕਰਾਂਗੇ ਜੀ, ਇੱਕ ਆਪਣੇ ਕੋਲੇ ਮਰੂਤੀ 800 ਗੱਡੀ ਪਹੁੰਚੀ ਆ।
ਗੱਡੀ ਇਹ ਤੁਸੀਂ ਚੈੱਕ ਕਰੋ ਇੱਕ ਵਾਰੀ, ਬਹੁਤ ਜ਼ਿਆਦਾ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ ਜੀ। ਮਾਰੂਤੀ 800 ਗੱਡੀ ਹੈ ਤੇ ਸੈਂਟਰ ਲੋਕਿੰਗ ਹੈ ਜੀ, ਇਹ ਸੈਂਟਰ ਲੋਕ ਲੱਗਿਆ ਹੋਇਆ ਤੇ ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ, ਬਟਨ ਤੋਂ ਬੰਦ ਹੁੰਦੀ ਹੈ। ਤੇ ਮਾਲਕ ਦਾ ਏਰੀਆ ਫਾਜ਼ਿਲਕਾ ਹੈਗਾ। ਤੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਤਾਂ ਮਾਲਕ ਨੇ 1,40,000 ਰੁਪਇਆ ਇੱਕ ਵਾਰੀ ਕਿਹਾ ਹੈਗਾ, ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ। ਟਾਇਰ ਆਪਾਂ ਨੂੰ ਨਵੇਂ ਵਾਂਗੂ ਮਿਲ ਜਾਣਗੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਅੰਦਰੋਂ ਗੱਡੀ ਦੀ ਕੰਡੀਸ਼ਨ ਬਹੁਤ ਵਧੀਆ ਜੀ, ਸੀਟ ਕਵਰ, ਮੈਟਿੰਗ, ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਆਪਾਂ ਵੀਡੀਓ 'ਚ ਫੋਟੋਆਂ ਰਾਹੀਂ ਦਿਖਾ ਵੀ ਰਹੇ ਹਾਂ ਜੀ। ਚਿੱਟੇ ਰੰਗ ਦੀ ਗੱਡੀ ਹੈ, ਮਾਲਕ ਨੇ ਸ਼ੌਂਕ ਨਾਲ ਰੱਖੀ ਹੋਈ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਟੁੱਟੀ ਭੱਜੀ ਹੈ, ਸਾਰੀ ਜੈਨੂਅਨ ਮਾਲਕ ਨੇ ਦੱਸੀ ਹੈ ਜੀ। ਬੰਪਰ ਬੂੰਪਰ ਹਰ ਇੱਕ ਚੀਜ਼ ਪੂਰਾ ਵਧੀਆ ਆਪਾਂ ਨੂੰ ਮਿਲੂਗਾ। ਐ ਨਹੀਂ ਹੈਗਾ ਜੀ ਕੋਈ ਪਾਰਟਸ ਦਾ ਟੁੱਟਿਆ ਭੱਜਿਆ ਜਾਂ ਕੋਈ ਚੇਂਜ ਹੋਇਆ, ਸਾਰੀ ਗੱਡੀ ਓਰੀਜਨਲ ਹੈ। 1.40 ਮਾਲਕ ਨੇ ਰੇਟ ਕਿਹਾ, ਜਿਹਨੂੰ ਵੀ ਗੱਡੀ ਪਸੰਦ ਆਵੇ ਤਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਸਕਦੇ ਹੋ। 96467 23568, ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੋਈ। ਇੱਕ ਆਪਾਂ i10 grand sports model ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਨੂੰ ਇੱਕ ਵਾਰੀ ਚੈੱਕ ਕਰੋ ਤੁਸੀਂ, ਬਹੁਤ ਵਧੀਆ ਸੋਹਣੀ ਗੱਡੀ ਆ। 16 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, 16 ਮਾਡਲ ਹੈ, 2.5 ਲੱਖ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਗੱਡੀ ਖੜੀ ਹੈ ਜੀ ਫਿਰੋਜ਼ਪੁਰ ਏਰੀਆ 'ਚ। ਗੱਡੀ ਸੋਹਣੀ ਹੈ, ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਪਈ ਹੈ। 2.5 ਲੱਖ ਦੇ ਵਿੱਚੋਂ ਰੇਟ ਵੀ ਕੀਤਾ ਜਾਊਗਾ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ, ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ। ਤੁਸੀਂ ਜਾ ਕੇ ਬਾਕੀ ਦੇਖ ਸਕਦੇ ਹੋ ਮਾਲਕ ਦੇ ਘਰੇ, ਫਿਰੋਜ਼ਪੁਰ ਏਰੀਆ 'ਚ ਗੱਡੀ ਤੁਹਾਨੂੰ ਮਿਲ ਜੂਗੀ। ਤੇ ਮਾਲਕ ਕਹਿੰਦੇ ਨੇ NOC ਕੱਟ ਕੇ ਦੇਵਾਂਗੇ ਜੀ। ਬਾਕੀ 2.5 ਲੱਖ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਇਹਨਾਂ ਨੇ ਰੇਟ ਨਹੀਂ ਕਿਹਾ ਸੀ। ਤੇ ਮੌਕੇ ਦਾ ਕੋਈ ਗੱਡੀ ਕੰਮ ਨਹੀਂ ਭਾਲਦੀ, ਨਾ ਕੋਈ ਇੰਜਣ ਗੇਅਰ ਵੱਲੋਂ ਕੰਮ ਭਾਲਦੀ ਹੈ, ਨਾ ਕੋਈ ਬਾਡੀ ਲਾਈਨਸ, ਹਰ ਇੱਕ ਚੀਜ਼ ਪ੍ਰੋਪਰ ਵਧੀਆ ਮਿਲੂਗੀ। ਜਿਹਨੂੰ ਵੀ ਗੱਡੀ ਪਸੰਦ ਇੱਕ ਵਾਰੀ ਆਉਂਦੀ ਹੈ ਤਾਂ ਇੱਕ ਵਾਰੀ ਮਾਲਕ ਨੂੰ ਫੋਨ ਕਰ ਲਿਓ, ਕੋਈ ਵੀ ਗੱਲ ਕਰਨੀ ਹੋਈ ਗੱਲ ਕਰ ਲਿਓ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ, ਜਾ ਕੇ ਗੱਡੀ ਨੂੰ ਦੇਖ ਸਕਦੇ ਹੋ। 62809 12437 ਇਹ ਬਾਈ ਦਾ ਨੰਬਰ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਕਰੋ ਗੱਲਬਾਤ। ਸਕੋਡਾ ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਨੂੰ ਇੱਕ ਵਾਰੀ ਚੈੱਕ ਕਰੋ ਤੁਸੀਂ, ਪਹਿਲਾਂ ਬੰਪਰ ਚੈੱਕ ਕਰੋ ਜੀ, ਬਾਡੀ ਲਾਈਨ ਚੈੱਕ ਕਰੋ, ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ, ਪੂਰੇ ਲਿਸ਼ਕਾਰੇ ਮਾਰਦੀ ਹੈ ਗੱਡੀ, ਨਾ ਤਾਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਇੰਜਨ ਗੇਅਰ 'ਚ ਕਮੀ ਹੈ, ਨਾ ਕੋਈ ਬਾਡੀ ਲਾਈਨ 'ਚ। ਰੰਗ ਤੁਸੀਂ ਆਪ ਹੀ ਦੇਖ ਲਓ ਜੀ, ਗੱਡੀ ਨੂੰ ਚੈੱਕ ਕਰ ਲਓ। ਗੱਡੀ ਦਾ ਮਾਡਲ 10 ਆ, ਪਰ ਗੱਡੀ 10 ਮਾਡਲ ਲੱਗਦੀ ਨਹੀਂ ਹੈਗੀ, ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। 1.70 ਡਿਮਾਂਡ ਹੈ, ਜਿਵੇਂ ਕਿ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀ। ਅੰਮ੍ਰਿਤਸਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਤੇ ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ, ਨਵੇਂ ਵਾਂਗੂ ਟਾਇਰ ਆਪਾਂ ਨੂੰ ਮਿਲ ਜਾਣਗੇ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਅੰਦਰੋਂ ਬਾਹਰੋਂ ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਜੀ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਦੇਖ ਰਹੇ ਹੋ, ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਗੱਲ ਕਰੋ ਜੀ ਮਾਲਕ ਨਾਲ ਸਿੱਧੀ ਸਿੱਧਾ। ਮਾਲਕ ਦਾ ਮੋਬਾਈਲ ਨੰਬਰ ਆਪਾਂ ਦਿੰਨੇ ਹਾਂ ਜੀ 98766 23499। ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ, ਗੱਲ ਕਰੋ ਆਪ ਹੀ ਤੁਸੀਂ। ਬਾਕੀ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਵੀ ਰਹੇ ਹਾਂ ਜੀ, ਫੋਟੋਆਂ 'ਚ ਫੋਟੋਆਂ ਵੀ ਦਿਖਾ ਰਹੇ ਹਾਂ ਜੀ ਆਪਾਂ, ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਹੀ ਰਿਹਾ ਸੀ। ਮਾਲਕ ਦਾ ਨੰਬਰ ਤੇ ਸਾਰੀ ਜਾਣਕਾਰੀ ਗੱਡੀਆਂ ਦੀ ਆਪਾਂ ਸਕਰੀਨ ਤੇ ਵੀ ਦੇ ਰਹੇ ਹਾਂ ਜੀ। ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ, ਕਮੈਂਟ ਕਰਕੇ ਜਰੂਰ ਦੱਸਿਓ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰ ਦਿਆ ਕਰੋ। ਰੇਟ ਵਧੀਆ ਲੱਗਦਾ ਤਾਂ ਵਧੀਆ ਕਿਹਾ ਕਰੋ ਜੀ। ਕਿਸੇ ਗੱਡੀ ਦਾ ਰੇਟ ਤੁਹਾਨੂੰ ਹਾਈ ਲੱਗਦਾ, ਜ਼ਿਆਦਾ ਲੱਗਦਾ, ਤਾਂ ਵੀ ਕਮੈਂਟ ਕਰ ਦਿਆ ਕਰੋ, ਤੇ ਰੇਟ ਸਹੀ ਲੱਗਦਾ ਜੇ ਘੱਟ ਲੱਗਦਾ, ਸਾਰਾ ਕੁਝ ਦੱਸਿਆ ਕਰੋ, ਠੀਕ ਹੈ ਜੀ। ਬਾਕੀ ਗੱਲ ਕਰਦੇ ਹਾਂ ਜੀ ਆਪਾਂ ਅਲਟੋ ਗੱਡੀ ਦੀ, ਜਿਹੜੀ ਆਪਾਂ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ ਪੈਟਰੋਲ ਤੇ ਪਲੱਸ CNG, 10 model ਗੱਡੀ ਹੈ ਜੀ, 62,000 ਰੁਪਿਆ ਕੁੱਲ ਡਿਮਾਂਡ ਹੈ। ਜਲਾਲਾਬਾਦ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਨਵੇਂ ਟਾਇਰਾਂ 'ਚ ਸੋਹਣੀ ਗੱਡੀ ਹੈ ਜੀ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਗੱਡੀ ਨੂੰ, ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਗੱਡੀ ਦਾ ਚਿੱਟਾ ਹੈਗਾ, ਮਾਲਕ ਨੇ ਵਧੀਆ ਰੱਖੀ ਹੋਈ ਹੈ। 78892 60045 ਇਹ ਨੰਬਰ ਹੈ ਜੀ ਮਾਲਕ ਦਾ, ਜਿਨ੍ਹਾਂ ਦੀ ਗੱਡੀ ਹੈ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਜੀ ਹੁਣ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਜਿੰਨੀਆਂ ਗੱਡੀਆਂ ਆਪਾਂ ਤੁਹਾਨੂੰ ਦਿਖਾਈਆਂ ਕਿਵੇਂ ਦੀਆਂ ਲੱਗੀਆਂ ਸੀ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ ਸੀ। ਵਧੀਆ ਲੱਗੀ ਹੈ ਵੀਡੀਓ, ਲਾਈਕ ਕਰ ਦਿਓ ਆਪਣੀ ਵੀਡੀਓ ਨੂੰ, ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਕੇ ਜਾਇਓ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਡੇਲੀ ਆਪਾਂ ਨਵੀਂ ਵੀਡੀਓ ਨਵੀਆਂ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਅਸੀਂ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਜਿੱਤੇ ਸਬਸਕ੍ਰਾਈਬ ਲਿਖਿਆ, ਉਹਨੂੰ ਜਰੂਰ ਦੱਬ ਦਿਓ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਕੋਈ ਗੱਡੀ ਜਾਂ ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਆਪਣਾ WhatsApp number 9465929488 ਉੱਤੇ, ਬਾਕੀ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਵੀ ਰਹਿੰਦਾ ਹੈਗਾ।